ਕਰਦੀ ਆ ਸੰਗਤ ਤਨੋਂ ਮਨੋਂ ਸੇਵਾ। ਮੱਛੀਆਂ ਉੱਡਣ ਲਾ ਤੀਆਂ ਬਾਈ, ਮੱਛੀਆਂ। ਐਂਬੂਲੈਂਸ ਤੋਂ ਪੈਸੇ ਨਹੀਂ ਲੈਂਦੇ ਟੋਲ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਮਹੀਆਂ ਵਾਲੇ ਨਗਰ ਕੀਰਤਨ ਤੇ। ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਮਹੀਆਂ ਵਾਲੇ ਕਲਾਂ ਦਾ ਭਗਤ ਬਾਬਾ ਦੁਨੀ ਚੰਦ ਜੀ ਦਾ ਜਿਹੜਾ ਨਗਰ ਕੀਰਤਨ। ਤੇ ਐਂਬੂਲੈਂਸ ਦੇ ਵਿੱਚ ਆਪਾਂ ਜਾਣਾ, ਨਾਲੇ ਐਂਬੂਲੈਂਸ ਦੇ ਵਿੱਚ ਲੈ ਕੇ ਜਾਣੀ ਆਪਾਂ ਸੰਗਤ ਪਿੰਡੋਂ। ਤੇ ਲੈ ਕੇ ਚੱਲਦੇ ਆਂ ਹੁਣ ਆਪਾਂ ਤੁਹਾਨੂੰ ਮਹੀਆਂ ਵਾਲੇ। ਲਓ ਜੀ, ਫੈਮਿਲੀ ਮੈਂਬਰ ਤੇ ਸੰਗਤ ਜਿਹੜੀ ਆ ਬਿਠਾ ਲਈ ਆ ਵਿੱਚ, ਤੇ ਹੁਣ ਆਪਾਂ ਚੱਲਦੇ ਆਂ ਹਾਜ਼ਰੀ।
ਸਾਡੀ ਵੀ ਭਾਈ ਖਿੱਚ ਲਾ।
ਲਓ, ਲਓ, ਤੁਹਾਡੀ ਵੀ ਖਿੱਚ ਲੈਂਦੇ ਆ। ਭਾਬੀ ਕਹਿੰਦੀ ਸਾਡੀ ਫੋਟੋ ਖਿੱਚ ਲੈ, ਤੁਹਾਡੀ ਵੀਡੀਓ ਬਣਾਉਣੇ ਆ, ਫੋਟੋ ਕਾਹਨੂੰ ਖਿੱਚਣੀ ਆ? ਲਓ ਜੀ, ਹੁਣ ਪੌਣੇ ਚੱਲੇ। ਪਿੰਡੋਂ ਆਪਾਂ ਚੱਲ ਪਏ ਆ ਤੇ ਇੱਥੋਂ 15 ਕਿਲੋਮੀਟਰ ਜਿਹੜਾ ਹੈਗਾ ਮਹੀਆਂ ਵਾਲਾ ਪਿੰਡ। ਡਾਕਟਰ ਬਹਿ ਗਿਆ ਆਪਣੇ ਨਾਲ, ਮਗਰਲੇ ਪਾਸੇ ਹੈਗੀ ਸੰਗਤ। ਆ ਗਿਆ ਟੋਲ ਟੈਕਸ, ਬਿਨਾਂ ਪੈਸੇ ਦੇਣ ਤੋਂ ਲੰਘ ਜਾਣਾ ਆਪਾਂ, ਕਿਉਂਕਿ ਐਂਬੂਲੈਂਸ ਤੋਂ ਪੈਸੇ ਨਹੀਂ ਲੈਂਦੇ ਟੋਲ ਟੈਕਸ ਵਾਲੇ। ਲਓ ਜੀ, ਆ ਬਣਿਆ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦਾ ਗੇਟ। ਇੱਥੋਂ 1 ਕਿਲੋਮੀਟਰ ਹੈਗਾ ਪਿੰਡ ਅੱਗੇ। ਦੁਕਾਨਾਂ ਵਾਲੇ ਵੀ ਮੇਲੇ ਦੀ ਤਿਆਰੀ ਕਰੀ ਜਾਂਦੇ, ਕਿਉਂਕਿ ਕੱਲ੍ਹ ਨੂੰ ਭੋਗ ਪੈਣੇ ਆ। ਤੇ ਆ ਇੱਥੇ ਹੋਣਾ ਟੂਰਨਾਮੈਂਟ ਕਬੱਡੀ ਦਾ। ਤੇ ਇੱਥੇ ਸਾਡੇ ਯਾਰ ਦੋਸਤ ਵੀ ਬਹਿੰਦੇ ਹੁੰਦੇ ਆ। ਉਹ ਪਰਸਨਲੀ ਉਹ ਨਹੀਂ ਦੱਸਣੇ ਕਿਹੜੇ ਯਾਰ ਦੋਸਤ ਸਾਡੇ। ਤੇ ਪਕੌੜਿਆਂ ਪਕੂੜਿਆਂ ਵਾਲੀਆਂ ਜਿਹੜੀਆਂ, ਬਾਕੀ ਖਿਡੌਣੇ ਵਾਲੀਆਂ ਦੁਕਾਨਾਂ ਇੱਥੇ ਲੱਗ ਗਈਆਂ। ਇੱਥੇ ਆਪਾਂ ਪਿਛਲੀ ਵਾਰ ਲੜੇ ਸੀ ਹਨਾ, ਆਹੀ ਹਨਾ? ਬਾਬਾ ਆਪ ਤਾਂ ਨਿਕਲ ਗਿਆ ਲੜਾ ਕੇ, ਬਾਬਾ ਦਾ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕਿੱਧਰ ਲੰਘ ਗਿਆ। ਇੱਧਰਲੇ ਪਾਸੇ ਹੈਗਾ ਗੁਰਦੁਆਰਾ ਸਾਹਿਬ। ਅਸੀਂ ਗੱਡੀ ਪਾਰਕਿੰਗ 'ਚ ਹੀ ਲਾ ਲੈਨੇ ਇੱਧਰਲੇ ਪਾਸੇ, ਕਿਉਂਕਿ ਉੱਧਰਲੇ ਪਾਸੇ ਇਕੱਠ ਹੈਗਾ ਤੇ ਇੱਧਰ ਠੀਕ ਆ ਕੰਮ। ਲਓ ਜੀ, ਸੰਗਤ ਸਾਡੀ ਉਤਰਨੀ ਸ਼ੁਰੂ ਹੋ ਗਈ ਆ। ਕਿੱਥੇ ਆਏ ਆ? ਤਿਆਰੀ ਹੋਈ ਪਈ ਆ ਬਿਲਕੁਲ ਨਗਰ ਕੀਰਤਨ ਚੱਲਣ ਦੀ। ਅੱਧਾ ਘੰਟਾ ਬਸ ਲੱਗਦਾ, 15-20 ਮਿੰਟ। ਉਧਰ ਟਰੱਕ ਜਿਹੜਾ ਤਿਆਰ ਕੀਤਾ ਹੋਇਆ ਵਾ, ਗੁਰੂ ਸਾਹਿਬ ਦੇ ਆਸਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ ਬਾਈਆਂ ਵੱਲੋਂ।
ਇਧਰਲੇ ਪਾਸੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ 85, ਯਾਨੀ ਕਿ 14 ਲੜੀਆਂ ਤੇ 1190 ਅਖੰਡ ਪਾਠ ਜਿਹੜੇ 14 ਲੜੀਆਂ ਦੇ ਵਿੱਚ ਭੋਗ ਪਾਉਣੇ ਆ। ਤੇ ਇੱਥੇ ਗੁਰੂ ਸਾਹਿਬ ਪ੍ਰਕਾਸ਼ ਨੇ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਅਖੰਡ ਪਾਠ ਪ੍ਰਕਾਸ਼ ਨੇ ਤੇ ਜਿਹੜੇ ਭੋਗ ਪੈਣਗੇ ਇਹਨਾਂ ਦੇ ਕੱਲ੍ਹ ਨੂੰ। ਤੇ ਆਹ ਦੇਖੋ, ਇਧਰਲੇ ਪਾਸੇ 85 ਅਖੰਡ ਪਾਠ ਲਿਖੇ ਹੋਏ ਨੇ, ਸਮੇਤ ਜਪਜੀ ਸਾਹਿਬ 86 ਬਣ ਜਾਂਦੇ ਆ। ਫੁੱਲਾਂ ਦੀ ਸੇਵਾ ਕੀਤੀ ਵੀ ਆ, ਵਰਖਾ ਕਰਨ ਵਾਸਤੇ ਫੁੱਲਾਂ ਦੀ ਢੇਰ ਲਾਏ ਪਏ ਆ ਫੁੱਲਾਂ ਦੇ ਜਿਹੜੇ। ਇੱਥੇ ਕਰਦੀ ਆ ਸੰਗਤ ਤਨੋਂ ਮਨੋਂ ਸੇਵਾ। ਇੱਧਰ ਬਣਿਆ ਹੋਇਆ ਲੰਗਰ ਹਾਲ। ਦਈਂ ਵੀਰੇ ਥਾਲ ਯਾਰ। ਧੰਨਵਾਦ। ਉਧਰਲੇ ਪਾਸੇ ਬੀਬੀਆਂ ਜਿਹੜੀਆਂ ਰੋਟੀ ਪਕਾਈ ਜਾਂਦੀਆਂ। ਗ੍ਰੰਥੀ ਸਿੰਘ ਜਿਹੜੇ ਛਕ ਰਹੇ ਪ੍ਰਸ਼ਾਦਾ, ਬਾਕੀ ਸੰਗਤ ਵੀ ਹੈਗੀ ਆ। ਤੇ ਹੁਣ ਗੁਰੂ ਸਾਹਿਬ ਲੈ ਕੇ ਆਉਣਗੇ ਪੰਜ ਪਿਆਰੇ ਦੀ ਅਗਵਾਈ ਦੇ ਹੇਠ। ਇਹ ਪਾਲਕੀ ਸਾਹਿਬ ਤੇ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਜਿਹੜਾ ਸਰੂਪ ਜਿਹੜਾ ਇੱਥੇ ਰੱਖਣਗੇ। ਤੇ ਗੁਰੂ ਸਾਹਿਬ ਵਾਲੀ ਜਿਹੜੀ ਪਾਲਕੀ ਆ, ਉਹ ਹੈਗੀ ਆ, ਉਹ ਸਾਹਮਣੇ ਖੜ੍ਹੀ। ਇਸ ਤੋਪ ਨਾਲ ਫੁੱਲਾਂ ਦੀ ਵਰਖਾ ਕਰਨੀ ਆ, ਜਿਹੜੀ ਆ ਤੋਪ ਆ ਜਿਹੜੀ ਲੱਗੀ ਹੋਈ ਆ ਜੀਪ ਤੇ, ਤੇ ਆ ਫੁੱਲ ਪਏ ਆ ਜਿਹੜੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਕਿਰਪਾ ਮੈਂ ਸੂਖ ਕਰੇ, ਕੋਇ ਨ ਜਾਣੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ।
ਬਾਣੀ ਦੇ ਜਾਪ ਹੋ ਰਹੇ ਹੈ ਕੋਟਕਪੂਰਾ, ਉਹਨਾਂ ਨੇ ਪੰਜ ਪਿਆਰਿਆਂ ਨੂੰ ਜਾਕਟਾਂ ਦੇ ਕੇ, ਬਾਸਕਟਾਂ ਦੇ ਕੇ ਸਨਮਾਨਿਤ ਕਰਨਾ ਹੈ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਦਾ ਜਿਹੜਾ ਪ੍ਰੋਗਰਾਮ ਉਹ ਪੂਰਾ ਕਰਨ। ਤੇ ਇਸ ਤੋਂ ਪਹਿਲਾਂ ਵੀਰੋ, ਆਪਣਾ ਸਾਬਕਾ ਐਮਐਲਏ ਬਲਬੀਰ ਸਿੰਘ ਜੀ ਜੀਰਾ, ਉਹ ਵੀ ਪੰਜ ਪਿਆਰਿਆਂ ਨੂੰ ਸਨਮਾਨਿਤ ਕਰਕੇ ਗਏ ਆ। ਮੈਂ ਸਮੁੱਚੇ ਨਗਰ ਵਾਸੀਆਂ ਵੱਲੋਂ, ਭਗਤ ਬਾਬਾ ਦੁਨੀ ਚੰਦ ਦੀ ਸਮਾਧੀ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ।
ਸਾਨੂੰ ਐਮਰਜੈਂਸੀ ਕਾਲ ਆ ਗਈ ਸੀ, ਇਸ ਕਰਕੇ ਸਾਨੂੰ ਜਾਣਾ ਪੈ ਰਿਹਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਦੇ ਨਾਲ ਮਿਲਦੇ ਅਗਲੇ ਵਿੱਚ।